ਵਿਜੀ ਰਜੀਤ ਸਿੰਘ ਹੈ ਮੇਰਾ ਨਾਮ ਪਿੰਡ ਬਲੇਰ ਆਪਣਾ ਵੀਜੀ ਵੀਜੀ ਜਿਹੜੇ ਵੀਰ ਦਾ ਅੱਜ ਕਤਲ ਹੋਇਆ ਵਾ ਉਹ ਤੁਹਾਡੇ ਕੀ ਲੱਗਦੇ ਸੀ ਤੇ ਕੀ ਸਾਰਾ ਮਸਲਾ ਜੀ ਵੀਜੀ ਮੇਰਾ ਵੱਡਾ ਬਰਾਦਰ ਸੀ ਤੇ ਇਹ ਆਪਣਾ ਸਾਡੇ ਲੱਗਿਆ ਵੀ ਨਾਲ ਹੀ ਆਪਣੀ ਇਹਨਾਂ ਦੀ ਪਹਿਲੀ ਹੈ ਜ਼ਿੰਮੇਦਾਰਾਂ ਦੀ ਤੇ ਇਹ ਸਾਨੂੰ 8-10 ਦਿਨ ਤੋਂ ਪਹਿਲਾਂ ਇਹ ਧੌਂਕੀਆਂ ਮਿਲਦੀਆਂ ਰਹੀਆਂ ਸੀ ਕਿ ਕਿਤੇ ਪਹਿਲਾਂ ਸਾਡੀ ਕਿਤੇ ਮਾੜਾ ਮੋਟਾ ਹੋਈ ਸੀ ਕਿਤੇ ਬੋਲ ਬਾਣੀ ਤੇ ਉਸ ਤੋਂ ਜ਼ਿਆਦਾ ਨਹੀਂ ਕੁਝ ਵੀ ਹੋਇਆ ਤੇ ਇਹਨਾਂ ਨੇ ਉਸ ਤੋਂ ਬਾਅਦ 8-10 ਦਿਨਾਂ ਬਾਅਦ ਪਹਿਲਾਂ ਇਹਨੂੰ ਇਹ ਆਪਣਾਗਾ ਬੈਂਕੇ ਨੂੰ ਜਾਂਦੀ ਸੜਕ ਉਹਦੇ ਤੇ ਇਹਨੂੰ ਘੇਰਿਆ 8 ਦਿਨ ਪਹਿਲਾਂ ਫਿਰ ਇਹ ਕਹਿੰਦੇ ਕਿ ਅੱਜ ਦੇ ਪੁੱਤ ਬਾਈਆਂ ਕੱਲ ਫਿਰ ਕਿਤੇ ਤੈਨੂੰ ਵੇਖਾਂਗੇ ਤੇ ਹੁਣ ਅਸੀਂ ਰਾਜ ਮੰਤਰੀ ਦਾ ਵਿੱਚ ਕੰਮ ਕਰਦੇ ਹਾਂ ਤੇ ਅਸੀਂ ਸਵੇਰੇ ਸਾਰੇ ਕੰਮ ਤੇ ਗਏ ਹਾਂ ਤੇ ਸਾਨੂੰ 4 ਵਜੇ ਫੋਨ ਆਇਆ ਕਿ ਤੁਹਾਡੇ ਭਰਾ ਡੈੱਡ ਬੋਡੀ ਪਈ ਆਪਣੀ ਰੋਈ ਦੇ ਤੇ ਤੇ ਇਹ ਮੇਰੇ ਭਰਾ ਨੂੰ ਮਾਰ ਕੇ ਕਿਤੇ ਘਰੇ ਪ੍ਰਸਾਣ ਲਾਈਆਂ ਆਹ ਜਿਹੜਾ ਮਾਸ ਆ ਇਹ ਸਾਰਾ ਲੱਥਾ ਹੈ ਇੱਥੇ ਵੀ ਉਹਦੇ ਆ ਫਾਹ ਦਿੱਤਾ ਵਾ ਅੱਖਾਂ ਦੇ ਵਿੱਚ ਉਹ ਤੇ ਤਿਆ ਪਾਇਆ ਫਿਰ ਅੱਜ ਦੇ ਖੁੱਚਾਂ ਦੇ ਵਿੱਚ ਵੀ ਸਾਰਾ ਕੁਝ ਮਾਸ ਲੱਥਾ ਪਿਆ ਹੈ ਉਹਨਾਂ ਦਾ ਇਹਨਾਂ ਪ੍ਰਸਾਂ ਲਾਈਆਂ ਕਰੰਟ ਲਾਇਆ ਬੜੀ ਬੇਰਹਿਮੀ ਦੇ ਨਾਲ ਮਾਰਿਆ ਹੈ ਨਾਮ ਹੈਗਾ ਜੀ ਜਰਮਜੀਤ ਸਿੰਘ ਤੇ ਇੱਕ ਹੈਗਾ ਵਾ ਆਪਣਾ ਅੱਜੂ ਇਹ ਬੂਟਾ ਸਿੰਘ ਦੇ ਮੁੰਡੇ ਆ ਆ ਮਾੜੀ ਵਾਲੇ ਰਾਹ ਦੇ ਉੱਤੇ ਇਹਨਾਂ ਦੀ ਬੈਗ ਹੈ ਜੀ ਮਾੜੀ ਵਾਲੇ ਪਣੀ ਵਾਲੇ ਇੱਕ ਵੀਰ ਜੀ ਤੁਸੀਂ ਇੱਕ ਮਿੰਟ ਕੀ ਮੰਗ ਕਰਦੇ ਵੀਰ ਜੀ ਤੁਸੀਂ ਵੀਰ ਜੀ ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆ ਕਿ ਇਹਨਾਂ ਦੇ ਫੁੱਲ ਕਾਰਵਾਈ ਹੋਣੀ ਚਾਹੀਦੀ ਆ ਇਹਨਾਂ ਦੇ ਫੁੱਲ ਸਾਨੂੰ ਇਹ ਇਹੋ ਹੀ ਉਮੀਦ ਹੈ ਇਹਨਾਂ ਤੋਂ ਵੀ ਜੇ ਇਹਨਾਂ ਦੇ ਫੁੱਲ ਕਾਰਵਾਈ ਹੋਣੀ ਚਾਹੀਦੀ ਹੈ ਜੀ ਇਹ ਪੁਲਿਸ ਮੌਕੇ ਤੇ ਆਈ ਜੀ ਹਾਂਜੀ ਆਈ ਆ ਜੀ ਤੇ ਵੀਰ ਜੀ ਵੀਰ ਦੀ ਉਮਰ ਕਿੰਨੀ ਸੀ ਕਿਤੇ ਵਿਆਹ ਸੀ ਹਾਂਜੀ ਮੈਰਿਡ ਹੈ ਗਿਆ ਜੀ 1.5 ਸਾਲ ਹੋ ਗਿਆ ਉਹਨਾਂ ਦੇ ਵਿਆਹ ਹੋਏ ਨੂੰ ਕੋਈ ਬੱਚਾ ਜੀ ਬੱਚਾ ਨਹੀਂ ਹੈਗਾ ਜੀ ਗੁਰਵਿੰਦਰ ਸਿੰਘ ਪਿੰਡ ਮੇਰਾ ਬਲੇਰ ਆ ਸਾਡੀ ਪਹਿਲਾਂ ਇਹਨਾਂ ਨਾਲ ਇੱਕ ਦੋ ਵਾਰ ਜਿਹੜਾ ਝਗੜਾ ਆਇਆ ਜੀ ਠੀਕ ਹੈ ਤੇ ਇਹ ਕੋ ਕੱਲ ਪਰਸੋਂ ਫੇਰ ਝਗੜੇ ਆ ਤੇ ਉਸ ਝਗੜੇ ਦੇ ਵਿੱਚ ਕਿਸੇ ਬੰਦੇ ਨੂੰ ਕਹਿੰਦੇ ਕਿ ਅਸੀਂ ਧੋਖਲੇ ਵੇਚ ਗਏ ਤੇ ਇਹਨਾਂ ਦੇ ਲਾਉਣੇ ਆ ਠੀਕ ਆ ਕਿੰਨਾ ਦਾ ਝਗੜਵਾ ਰਿਹਾ ਜੀ ਕੀ ਨਾਮ ਝਗੜਾ ਜੀ ਇਹ ਆਪਣੇ ਮਾੜੀ ਵਾਲੇ ਜੀ ਨਾਮ ਅਜੂ ਤੇ ਜਰਮਨ ਤੇ ਜਿਹੜਾ ਵੀਰ ਦਾ ਕਤਲ ਹੋਇਆ ਹੈ ਤੁਹਾਡਾ ਕੀ ਲੱਗਦਾ ਸੀ ਬ੍ਰਦਰ ਹੈ ਜੀ ਛੋਟਾ ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ ਹਾਂ ਜੀ ਮੈਂ ਤਾਂ ਕੰਮ ਤੇ ਗਿਆ ਜੀ ਫੋਨ ਗਿਆ ਸਨ ਆਪਾਂ ਮਿਹਨਤ ਮਜ਼ਦੂਰੀ ਕਰਨ ਵਾਲੇ ਬੰਦੇ ਆ ਤੁਸੀਂ ਮੌਕੇ ਤੇ ਕੀ ਵੇਖਿਆ ਜੀ ਮੌਕੇ ਤੇ ਗਏ ਜਾ ਕੇ ਵੇਖਿਆ ਜੀ ਲੱਤਾਂ ਬੰਨੀਆਂ ਆਈਆਂ ਬਾਹਾਂ ਬੰਨੀਆਂ ਆਈਆਂ ਬਹੁਤ ਬੁਰੀ ਹਾਲਤ ਦੇ ਨਾਲ ਮਾਰਿਆ ਨੂੰ ਤੇ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ ਜੀ ਹਾਂਜੀ ਕੀ ਮੰਗ ਕਰਦੇ ਤੁਸੀਂ ਮੰਗ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਦੋਸ਼ੀਆਂ ਨੂੰ ਸਜ਼ਾ ਦੇਣੀ ਚਾਹੀਦੀ ਵੀਰ ਵਿਆਹਿਆ ਸੀ ਹਾਂਜੀ ਕਿੰਨੇ ਸਾਲਾਂ ਦਾ ਸੀ ਇਹ ਕੋਈ 30 25 ਸਾਲਾਂ ਉਮਰ ਦੇ ਕੀ ਤੇ ਕੋਈ ਬੱਚਾ ਵੀ ਸੀ ਬੱਚਾ ਨਹੀਂ ਕੋਈ ਲੈ ਵਿਆਹ ਨੂੰ ਕਿੰਨੇ ਚਿਰ ਹੋ ਗਿਆ ਚਾਹੇ 5-6 ਮਹੀਨੇ ਹੋ ਗਏ ਕੀ ਮੰਗ ਕਰਦੇ ਪ੍ਰਸ਼ਾਸਨ ਨੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਦੋਸ਼ੀਆਂ ਸਜ਼ਾ ਮੰਗੀ। ਦੇਖੋ ਜੀ ਮੈਂ ਤੇ ਇਹੋ ਕਹਿਣਾ ਚਾਹਣਾ ਵਾਂ ਕਿ ਅੱਜ ਜਿਹੜਾ ਇੱਕ ਨੌਜਵਾਨ 6 ਫੁੱਟ ਦਾ ਜਵਾਨ ਮੇਰੇ ਮਾਮੇ ਸੌਰਜ ਜੀ ਦਾ ਬੇਟਾ ਸੀ। ਮੈਂ ਤਰਨਤਾਰਨ ਵਾਸਤੇ ਕੰਮ ਤੇ ਗਿਆ ਸੀ ਤਕਰੀਬਨ ਮੇਰੇ ਮਾਮਾ ਜੀ ਦੇ ਬੇਟੇ ਨੇ ਮੈਨੂੰ 4:00 ਵਜੇ ਤੇ ਕੁਝ ਟਾਈਮ ਤੇ ਫੋਨ ਲਾਇਆ। 3:00 ਵਜੇ ਤੇ ਕੁਝ ਟਾਈਮ ਤੇ ਮੈਨੂੰ ਫੋਨ ਲਾਇਆ ਵੀ ਆਹ ਗੱਲਬਾਤ ਹੋ ਗਈ ਆ ਤੇ ਮੈਂ ਦਵਾ ਦਾਬ ਉਥੋਂ ਭੱਜ ਕੇ ਆਇਆ। ਜਿਸ ਟਾਈਮ ਤੇ ਮੈਂ ਵੇਖਾ ਤੇ ਮੇਰੀਆਂ ਤਾਂਾਂ ਨਿਕਲ ਗਿਆ ਐਨਾ ਤਸੱਦ ਨਾਲ ਮਾਰਿਆ ਗਿਆ ਐਨੇ ਤਸੀਹੇ ਦਿੱਤੇ ਮੈਂ ਦੱਸ ਨਹੀਂ ਸਕਦਾ ਕੀ ਨਾ ਹੀ ਵੀਰਦਾ ਜੀ ਉਹਦਾ ਨਾਮ ਹੈਗਾ ਵਾ ਗਰਜੀਤ ਸਿੰਘ ਜੀ ਕੀ ਕੀ ਗੱਲ ਹੋਈ ਏ ਸਾਰੀ ਉਹ ਜਿਹੜੀ ਇਹ ਵੇਖੋ ਜੀ ਕਹਿਣ ਦੇ ਮੁਤਾਬਕ ਇਹੀ ਗੱਲ ਹੁੰਦੀ ਆ ਕਿ ਪਿੰਡ ਦੇ ਵਿੱਚ ਕੁਝ ਇਹਨਾਂ ਦਾ ਕੋਈ ਲੱਕੜਘਾਟ ਹੀ ਮੇਰੇ ਹਸਾਬ ਦੇ ਨਾਲ ਤੇ ਬਾਈ ਨੇ ਮਤਲਬ ਦੱਸੰਦਾ ਇਹਨਾਂ ਦੇ ਬ੍ਰਦਰ ਮੈਨੂੰ ਤਾਂ ਜਿਆਦਾ ਇਸ ਸਥਿਤੀ ਦਾ ਪਤਾ ਨਹੀਂ ਪਰ ਜਿਹੜਾ ਅੱਜ ਸਾਡੇ ਰਾਣਾ ਲੈਡਾ ਮਾੜਾ ਬਹੁਤ ਹੀ ਬੁਰੀ ਹਾਲਤ ਦੇ ਨਾਲ ਮਾਰਿਆ ਗਿਆ ਵਾ ਤੇ ਮੈਂ ਤੇ ਪ੍ਰਸ਼ਾਸਨ ਨੂੰ ਇਹੋ ਗੱਲ ਕਹਿਣੀ ਚਾਹਣਾ ਵਾ ਕਿ 6 ਫੁੱਟ ਦੇ ਜਵਾਨ ਜਿਹੜਾ ਮਾਰ ਦਿੱਤਾ ਗਿਆ ਉਹਨੇ ਵਾਪਸ ਨਹੀਂ ਆਉਣਾ ਪਰ ਇਸ ਤੋਂ ਜ਼ਿਆਦਾ ਜਿਹੜਾ ਵਾ ਉਹ ਜਿਹੜਾ ਸਾਨੂੰ ਜਿਹੜਾ ਪਰਿਵਾਰ ਨੂੰ ਨਾਲਾ ਕਾਟਾ ਕਦੇ ਵਾਸਤੇ ਨਹੀਂ ਪੂਰਾ ਹੋ ਸਕਦਾ ਜਿਵੇਂ ਕਿ ਨੌਜਵਾਨ ਦੀ ਡੈੱਡ ਬੋਡੀ ਜਿਹੜੀ ਇੱਕ ਝਾੜੀਆਂ ਦੇ ਵਿੱਚੋਂ ਮਿਲੀ ਹੈ ਡਰੇਨ ਦੇ ਕੰਢੇ ਇਸ ਸੰਬੰਧ ਵਿੱਚ ਕਿੰਨੇ ਤੁਹਾਨੂੰ ਖਬਰ ਦਿੱਤੀ ਮੈਨੂੰ ਜੀ ਇਹ ਸੰਬੰਧੀ ਖਬਰ ਦਿੱਤੀ ਸੀ ਕੁਲੇਵੀਰ ਨੇ ਮੇਰੇ ਮਾਮਾ ਜੀ ਦਾ ਬੇਟਾ ਮਾਮੇ ਸਹੁਰੇ ਜੀ ਦਾ ਬੇਟਾ ਵਾ ਉਹਨੇ ਮੈਨੂੰ 4 ਵਜੇ ਕੁਝ ਕੁ ਮਿੰਟਾਂ ਦੇ ਫੋਨ ਲਾਇਆ ਵਾ ਤੇ ਉਸ ਟਾਈਮ ਤੇ ਮੈਂ ਦਵਾ-ਦਾਵ ਉਥੋਂ ਭੱਜ ਕੇ ਆਇਆ ਤੇ ਮੈਂ ਵੀਰ ਦੀ ਹਾਲਤ ਵੇਖੀ ਤੇ ਮੇਰੇ ਤੋਂ ਨਹੀਂ ਰਿਹਾ ਗਿਆ ਭਰਾ ਬੁਰਾ ਹਾਲ ਹੋਇਆ ਅਜੇ 3 ਕੁ ਮਹੀਨੇ 4 ਵਿਆਹ ਨੂੰ ਹੋਏ ਸੀ ਤੇ ਬੁਰਾ ਹਾਲ ਹੋਇਆ ਬੜੇ ਤਸੀਹੇ ਦਿੱਤੇ ਗਏ ਜਿੱਥੋਂ ਤੱਕ ਕਿ ਐਡਾ ਨੌਜਵਾਨ ਸੋਹਣਾ ਤੁਹਾਨੂੰ ਦਿਖਾ ਦਿੰਨੇ ਉਹਦਾ ਮਤਲਬ ਵੀ ਐਡਾ ਨੌਜਵਾਨ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਵੀ ਤਸੀਹੇ ਦੇ ਦੇ ਮਾਰਿਆ ਕੁਝ ਬੋਲਣੇ ਜਾਂਦੇ ਉਹਦੇ ਪੈਰ ਦੇ ਵਿੱਚ ਕੋਈ ਰਸੇ ਵਰਗਾ ਵਗੈਰਾ ਬਿਲਕੁਲ ਜੀ ਉਹਦੀਆਂ ਬਾਹਾਂ ਐਰੋ ਉੱਤੇ ਬੰਨੀਆਂ ਹੋਈਆਂ ਸੀ ਬੈਕਸ ਰਾਉਂਡ ਨੂੰ ਤੇ ਲੱਤਾਂ ਨਾਲ ਵੀ ਲੱਤਾਂ ਤੇ ਵੀ ਰस्सियां ਬਲੇਟੀਆਂ ਹੋਈਆਂ ਸੀ ਤੇ ਉਹਦੇ ਮੇਰੇ ਹਸਾਲ ਦੇ ਨਾਲ ਜਿਹੜਾ ਵਾ ਮੈਨੂੰ ਤਾਂ ਐ ਲੱਗਦਾ ਜਿਸ ਤਰ੍ਹਾਂ ਵੀ ਕਰੰਟ ਕਰੰਟ ਸ਼ਾਂਤ ਲੱਗਾ ਵੀ ਜਿੱਥੇ ਕੋਈ ਪ੍ਰਸਾ ਪ੍ਰੋਸਾ ਬਹੁਤ ਬੁਰੀ ਹਾਲਤ ਦੇ ਨਾਲ ਹੈ ਮਾਰਿਆਗਾ ਕੁਝ ਕਹਿ ਨਹੀਂ ਸਕਦੇ ਕਿ ਪ੍ਰਸ਼ਾਸਨ ਤੋਂ ਮੰਗ ਕਰੀ ਬਿਲਕੁਲ ਜੀ ਪ੍ਰਸ਼ਾਸਨ ਨੂੰ ਮੈਂ ਉਹ ਬੇਨਤੀ ਕਰਨਾ ਚਾਹਣਾ ਵਾ ਕਿ ਪ੍ਰਸ਼ਾਸਨ ਬਹੁਤ ਤਰੀਕੇ ਨਾਲ ਕਾਨੂੰਨੀ ਕਾਰਵਾਈ ਕਰ ਰਿਹਾ ਵਾ ਤੇ ਮੈਂ ਤੇ ਇਹੀ ਬੇਨਤੀ ਕਰਨਾ ਚਾਹਣਾ ਵਾ ਕਿ ਸਾਨੂੰ ਗਰੀਬਾਂ ਨੂੰ ਜਿਹੜਾ ਇਨਸਾਫ ਸਿਰਫ ਤੇ ਸਿਰਫ ਕਾਨੂੰਨ ਦੇ ਮੁਤਾਬਕ ਜਿਹੜਾ ਇਨਸਾਫ ਬਹੁਤ ਹੀ ਵਧੀਆ ਜਿਹੜੇ ਐਸ ਐਚਓ ਸਾਹਿਬ ਆ ਬਹੁਤ ਵਧੀਆ ਨਾਲ ਡੀਲ ਕਰ ਰਹੇ ਆ ਬਹੁਤ ਹੀ ਢੰਗਾਈ ਨਾਲ ਮਤਲਬ ਕਰ ਰਹੇ ਆ ਵੀ ਕੈਮਰੇ ਕੂਮਰੇ ਫੋਲੰਦਾ ਆ ਮੈਂ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਨਾ ਪ੍ਰਸ਼ਾਸਨ ਦਾ ਵੀ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਫੜ ਕੇ ਉਹਦੇ ਤੇ ਉਹਨਾਂ ਨੂੰ ਸਲਾਖਾਂ ਪਿਛੇ ਕਰਨਗੇ ਆ ਸਾਨੂੰ ਇੱਕ ਸਟੇਟਮੈਂਟ ਜਿਹੜੀ ਹੈ ਸਰਜੀਤ ਸਿੰਘ ਨੇ ਜਿਹੜੀ ਹੈ ਰਿਕਾਰਡ ਕਰਾਈ ਹੈ ਜਿਹਦੇ ਵਿੱਚ ਉਹਨੇ ਦੱਸਿਆ ਕਿ ਉਹਨੇ ਚਾਚੀ ਦਾ ਲੜਕਾ ਹੈ ਆਪਣੇ ਗੁਰਜੀਤ ਸਿੰਘ son of ਚੰਤਾ ਸਿੰਘ ਪੋਰਸੀਪਨ ਬਲੇਅਰ ਏ 9 ਵਜੇ ਸਵੇਰ ਆਪਣੇ ਘਰੋਂ ਜਿਹੜਾ ਜਿਹੜੀ ਤੂੜੀ ਵੜਾ ਰਹੇ ਸੀ ਉਹਦੀ ਲੇਬਰ ਨੂੰ ਰੋਕੀ ਦੇਣ ਵਾਸਤੇ ਗਿਆ ਸੀ ਤੇ ਬਾਅਦ ਵਿੱਚ ਵਾਪਸ ਨਹੀਂ ਆਇਆ ਤੇ ਵਕਤ ਕਰੀਬ 3:00 ਵਜੇ ਇਹਨੂੰ ਫੋਨ ਟਰਾਈ ਕਰਨ ਤੇ ਜਿਹੜਾ ਇਹਦਾ ਫੋਨ ਕਿਸੇ ਅਣਜਾਣ ਵਿਅਕਤੀ ਨੇ ਚੱਕਿਆ ਤੇ ਉਹਨੇ ਦੱਸਿਆ ਕਿ ਇਹ ਇਸ ਬੰਦੇ ਦੀ ਜਿਹੜੀ ਡੈੱਡ ਬੋਡੀ ਹੋ ਡਰੇਨ ਦੇ ਲਾਗੇ ਪਈ ਹੋਈ ਹੈ ਸੋ ਅਸੀਂ ਇਹਨਾਂ ਦੀ ਸਟੇਟਮੈਂਟ ਜਿਹੜੀ ਰਿਕਾਰਡ ਕਰਕੇ ਤੇ ਮੌਕੇ ਤੇ ਜਾ ਕੇ ਮੁਲਾਜ਼ਮਾ ਮੁਕਾ ਕਰਕੇ ਜੋ ਵੀ ਕਾਰਵਾਈ ਪਾਂਦੀ ਹੋ ਕਰ ਸਰ ਲਾਸ਼ ਨੂੰ ਕਬਜ਼ੇ ਵਿੱਚ ਲੈ ਲਏਗੇ ਜੀ ਅਸੀਂ ਜਿਹੜੀ ਡੈੱਡ ਬੋਡੀ ਹੈ ਉਹਨੂੰ ਪੋਸਟਮਾਰਕ ਕਰਾਉਣ ਲਈ ਜਿਹੜਾ ਉਹਨੂੰ ਡਾਡਾ ਹਸਪਤਾਲੀ ਜਿਹੜਾ ਜਮ੍ਹਾਂ ਕਰਾ ਦਿੱਤਾ ਤੇ ਸਵੇਰ ਜਿਹੜਾ ਉਹਦਾ ਪੋਸਟਮਾਰਕ ਕਰਾਇਆ ਜਾਏਗਾ ਕਿਉਂਕਿ ਵਕਤ ਬગાਹੋਗੇ ਹੱਸਲ